ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਅਸੀਂ ਬਹੁਤ ਵੱਡੀ ਖੁਸ਼ਖਬਰੀ ਦੇਣ ਜਾ ਰਹੇ ਹਾਂ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਇਹ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਗੱਲ ਹੈਗੀ। ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਆਪਾਂ 31 ਅਗਸਤ ਨੂੰ ਤਪਾ ਮੰਡੀ ਦੇ ਵਿੱਚ ਆਪਾਂ ਇੱਕ ਐਗਜੀਬਿਸ਼ਨ ਆਪਾਂ ਕਰਾਉਣ ਜਾ ਰਹੇ ਹਾਂਗੇ, ਜਿਹਦੇ ਵਿੱਚ ਜੀ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਬੁਟੀਕ ਵਾਲੀਆਂ ਭੈਣਾਂ ਆ ਰਹੀਆਂ ਨੇਗੀਆਂ, ਜਾਂ ਜਿਹੜੇ ਹੱਥਾਂ ਦਾ ਹੁਨਰ ਆ ਜਿਨ੍ਹਾਂ ਦੇ ਵਿੱਚ ਉਹ ਆ ਰਹੀਆਂ ਨੇਗੀਆਂ। ਤੁਹਾਨੂੰ ਆਪਾਂ ਇਹਦਾ ਨਾਮ ਵੀ ਦੱਸ ਦਿੰਦੇ ਹੁਨਰ ਧੀਆਂ ਦਾ, ਜਿਹਦੇ ਵਿੱਚ ਤੁਹਾਨੂੰ ਨਾਮ ਤੋਂ ਹੀ ਕਲੀਅਰ ਹੁੰਦਾਗਾ ਜੀ ਵੀ ਜਿਹੜੀਆਂ ਭੈਣਾਂ ਦੇ ਵਿੱਚ, ਜਿਹੜੀਆਂ ਧੀਆਂ ਦੇ ਵਿੱਚ ਹੁਨਰ ਆ ਜੀ, ਕਿਸੇ ਵੀ ਤਰ੍ਹਾਂ ਦਾ ਹੁਨਰ ਆ, ਜਿਹੜੀਆਂ ਭੈਣਾਂ ਘਰੇ ਟੋਕਰੀਆਂ ਬਣਾਉਂਦੀਆਂ ਨੇ, ਅਚਾਰ ਪਾਉਂਦੀਆਂ ਨੇ, ਕੱਪੜਿਆਂ ਦੀ ਸਿਲਾਈ ਕਢਾਈ ਕਰਦੀਆਂ ਨੇਗੀਆਂ, ਹੈਂਡ ਵਰਕ ਕਰਦੀਆਂ ਨੇ ਜੀ, ਨੀਡਲ ਵਰਕ ਕਰਦੀਆਂ ਨੇਗੀਆਂ, ਕੋਈ ਵੀ ਕੰਮ ਕਰਦੀਆਂ ਨੇਗੀਆਂ, ਉਹਨਾਂ ਨੂੰ ਆਪਾਂ ਅੱਗੇ ਆਉਣ ਦਾ ਆਪਾਂ ਚਾਂਸ ਦੇ ਰਹੇ ਹਾਂ ਵੀ ਤੁਸੀਂ ਆਓ ਤੇ ਆਪਣੇ ਹੁਨਰ ਨੂੰ ਅੱਗੇ ਰੱਖੋ, ਤਾਂ ਜੋ ਲੋਕਾਂ ਦੇ ਵਿੱਚ ਤੁਹਾਡੀ ਵੀ ਪਬਲਿਸਿਟੀ ਹੋ ਸਕੇ, ਹਨਾ, ਤੁਸੀਂ ਅੱਗੇ ਵੱਧ ਸਕੋ ਜੀ।
ਇਹਦੇ 'ਚ ਇਹੀ ਹੁੰਦਾ ਜੀ, ਸਾਰਿਆਂ ਦਾ ਕੰਮ ਆਪਣਾ, ਜੇ ਆਪਾਂ ਘਰ ਤੋਂ ਬਾਹਰ ਨਿਕਲਾਂਗੇ, ਭੈਣਾਂ ਬਾਹਰ ਆਉਣਗੀਆਂ ਤੇ ਤਾਂ ਹੀ ਆਪਣਾ ਕੰਮ ਅੱਗੇ ਸਾਰਾ ਪਬਲਿਕ ਨੂੰ ਪਤਾ ਲੱਗਣਾ ਹੁੰਦਾ ਇਹਦੇ ਵਿੱਚ, ਤੇ ਤੁਹਾਡੀ ਪ੍ਰਮੋਸ਼ਨ ਹੋਣੀ ਹੁੰਦੀ ਹੈ ਇਹਦੇ ਵਿੱਚ। ਕਈ ਭੈਣਾਂ ਇਦਾਂ ਦੀਆਂ ਹੁੰਦੀਆਂ ਵੀ ਜਿਹੜੀਆਂ ਕਹਿੰਦੀਆਂ ਸਾਨੂੰ ਘਰਾਂ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਂਦਾ, ਤੇ ਜੋ ਇਹ ਤਪੇ ਏਰੀਆ ਦੇ ਵਿੱਚ ਆਪਣੇ 15-16 ਪਿੰਡ ਪੈਂਦੇ ਆ ਜੀ ਨੇੜੇ ਨੇੜੇ, ਤੇ ਸਾਰੀਆਂ ਭੈਣਾਂ ਨੂੰ ਆਪਾਂ ਇਹੀ ਕਹਿਣੇ ਆ ਵੀ ਤੁਸੀਂ ਘਰਾਂ ਤੋਂ ਬਾਹਰ ਆਓ ਆਪਣਾ ਹੁਨਰ ਲੈ ਕੇ। ਤੇ ਕੋਈ ਸਟਾਲ ਰੇਟ ਨਹੀਂ ਜ਼ਿਆਦਾ ਹੈਗਾ ਜੀ, ਸਟਾਲ ਰੇਟ ਸਿਰਫ 2000 ਰੁਪਏ ਹੈਗਾ ਆਪਣਾ, ਤੇ ਸਾਰੇ ਆਪਾਂ ਸੈਂਟਰ ਦੇ ਵਿੱਚ ਕਰ ਰਹੇ ਹਾਂ ਜੀ, ਇਸੇ ਕਰਕੇ ਵੀ ਸਾਰੀਆਂ ਭੈਣਾਂ ਦਾ ਹੁਨਰ ਪਬਲਿਕ ਤੱਕ ਜਾਵੇ ਤੇ ਭੈਣਾਂ ਨੂੰ ਰੁਜ਼ਗਾਰ ਮਿਲ ਸਕੇ, ਤੇ ਤੁਸੀਂ ਵੱਧ ਤੋਂ ਵੱਧ ਫਾਇਦਾ ਉਠਾਓ ਜੀ, ਇਸ ਐਗਜੀਬਿਸ਼ਨ ਦਾ ਹਿੱਸਾ ਬਣੋ ਜੀ।
ਜਿਹੜੀਆਂ ਭੈਣਾਂ ਨੂੰ ਨਹੀਂ ਵੀ ਪਤਾ ਲੱਗ ਰਿਹਾ ਨਾ ਵੀ ਕੀ ਚੀਜ਼ ਆ ਇਹ, ਵੀ ਆਪਾਂ ਕਿੱਦਾਂ ਕਰਨਾਗਾ, ਤੁਸੀਂ ਸਾਡੇ ਨੰਬਰ ਦਿੱਤੇ ਹੋਏ ਨੇ ਵੀਡੀਓ ਦੇ ਵਿੱਚ ਜੀ, ਸਾਨੂੰ ਤੁਸੀਂ ਕਦੋਂ ਵੀ ਕਾਲ ਕਰਕੇ ਸਾਨੂੰ ਪੁੱਛ ਸਕਦੇ ਹੋ ਵੀ ਆਪਾਂ ਕਿੱਦਾਂ ਕੀ ਕਰਨਾਗਾ, ਠੀਕ ਹੈ। ਅਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਡਿਟੇਲ ਦੇ ਵਿੱਚ ਸਮਝਾ ਦਾਂਗੇ ਜੀ, ਠੀਕ ਹੈ। ਜਿੱਦਾਂ ਕਿ ਜਿਹੜੀਆਂ ਪਹਿਲਾਂ ਪਹਿਲਾਂ ਭੈਣਾਂ ਲਾਉਂਦੀਆਂ ਆ ਰਹੀਆਂ ਨੇ ਐਗਜੀਬਿਸ਼ਨ ਜੀ, ਅਸੀਂ ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਜੀ, ਹਨਾ, ਉਹਨਾਂ ਨੂੰ ਪਤਾ ਵੀ ਅਸੀਂ ਪਹਿਲਾਂ ਕਿੱਦਾਂ ਬੁੱਕ ਕਰ ਦਿਆਂਗੇ। ਅਸੀਂ 2000 ਦੇ ਵਿੱਚ ਕਰ ਰਹੇ ਹਾਂ ਜੀ, ਤੇ ਇਹਦੇ ਵਿੱਚ ਸਿਰਫ ਅਸੀਂ ਇਹ ਚੀਜ਼ ਲੈ ਕੇ ਚੱਲੇ ਹਾਂ ਵੀ ਅਸੀਂ ਸਿਰਫ ਭੈਣਾਂ ਨੂੰ ਅੱਗੇ ਲੈ ਕੇ ਆ ਸਕੀਏ ਤੇ ਸਾਰਿਆਂ ਦੀ ਜੇਬ ਦੀ ਬਜਟ ਦੇ ਅਨੁਸਾਰ ਜੀ ਅਸੀਂ ਇਹ ਚੀਜ਼ ਨੂੰ ਸੋਚ ਕੇ ਲੈ ਕੇ ਚੱਲੇ ਹਾਂ। ਤੇ ਜਿਨ੍ਹਾਂ ਨੇ ਦੇਖਣੀ ਹੈ ਜੀ ਐਗਜੀਬਿਸ਼ਨ, ਉਹਨਾਂ ਦੇ ਲਈ ਬਿਲਕੁਲ ਫ੍ਰੀ ਐਂਟਰੀ ਹੈਗੀ, ਠੀਕ ਹੈ। ਤੁਸੀਂ ਆਓ, ਵੱਧ ਤੋਂ ਵੱਧ ਆ ਕੇ ਦੇਖੋ ਵੀ ਭੈਣਾਂ ਕਿੱਦਾਂ ਕੰਮ ਕਰਦੀਆਂ ਨੇਗੀਆਂ, ਵੀ ਕੌਣ ਕਿਵੇਂ ਜੀ ਆਪਣੇ ਜਿਹੜਾ ਹੈਗਾ ਆਪਣਾ ਜੋ ਵੀ ਹੁਨਰ ਆ ਉਹਨੂੰ ਕਿਵੇਂ ਅੱਗੇ ਲੈ ਕੇ ਆ ਰਿਹਾ ਹੈਗਾ।
ਕੋਈ ਵੀ ਕੰਮ ਹੈਗਾ, ਸਿਲਾਈ ਦਾ, ਕਢਾਈ ਦਾ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਕੋਈ ਟੋਕਰੀਆਂ ਬਣਾਉਂਦਾ, ਕੋਈ ਭੈਣਾਂ ਅਚਾਰ ਦਾ ਕੰਮ ਕਰਦੀਆਂ। ਕਈ ਪਿੰਡਾਂ 'ਚ ਸਾਨੂੰ ਪਤਾ ਹੈ ਵੀ ਆਪਣੇ ਹੈਲਪ ਸੈਲਫ ਗਰੁੱਪ ਬਣੇ ਹੋਏ ਹੈਗੇ, ਤੁਸੀਂ ਉਹ ਵੀ ਆ ਕੇ ਆਪਣੀ ਸਟਾਲ ਭੈਣਾਂ ਲਾ ਸਕਦੀਆਂ ਹੈਗੀਆਂ। ਜੋ ਵੀ ਤੁਹਾਡਾ ਕੋਈ ਕੰਮ ਹੈਗਾ, ਤੁਸੀਂ ਉਹਨੂੰ ਆਪਣੇ ਕੰਮ ਨੂੰ ਅੱਗੇ ਲੈ ਕੇ ਆ ਸਕਦੇ ਹੋ ਜੀ, ਇਸ ਵੀ ਤੁਸੀਂ ਇੱਕ ਜਰੀਆ ਬਣ ਸਕਦੇ ਹੋ ਅੱਗੇ ਵਧਣ ਦਾ।
ਹਾਂਜੀ, ਇਹ ਇੱਕ ਤੁਹਾਡੇ ਲਈ ਨਾ ਬਹੁਤ ਵਧੀਆ ਚਾਂਸ ਹੈਗਾ ਜਿਹੜਾ ਤੁਸੀਂ ਆਪਦੀ ਮਤਲਬ ਕਿ ਅੱਗੇ ਤੁਸੀਂ ਆਪਦੇ ਕੰਮ ਨੂੰ ਅੱਗੇ ਚੰਗੀ ਤਰ੍ਹਾਂ ਡਿਵੈਲਪ ਕਰ ਸਕਦੇ ਹੋਗੇ। ਅਸੀਂ ਤਾਂ ਤੁਹਾਨੂੰ ਇਹੀ ਕਹਾਂਗੇ, ਜਿਹਨਾਂ ਭੈਣਾਂ ਨੂੰ ਨਹੀਂ ਪਤਾ ਲੱਗਦਾ, ਤੁਸੀਂ ਸਾਨੂੰ ਕਦੋਂ ਵੀ ਸਾਡੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਗੱਲਬਾਤ ਕਰ ਲਿਓ ਜੀ, ਠੀਕ ਹੈ। ਤੇ ਵੱਧ ਤੋਂ ਵੱਧ ਆਇਓ ਜੀ।
ਸਟਾਲ ਬੁੱਕ ਕਰਨ ਲਈ ਆਪਣੇ ਨੰਬਰ ਡਿਸਪਲੇ ਤੇ ਆਉਣਗੇ ਜੀ, ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। Thank you.
ਧੰਨਵਾਦ ਜੀ।